ਰੁੱਤ ਤੇ ਉਹ ਹੋ ਗਿਆ ਵੀ ਇੱਕੇ ਲਖਤ ਗਰਮੀ ਪੈ ਗਈ।
ਹਾਂ ਹਾਂ ਹਾਂ
ਵਧੀਆ ਡਿਸੀਜਨ ਲੈਤਾ ਫਿਰ ਤੂੰ, ਇਹ ਉੱਡਣੇ ਵੀ ਹੈ ਨਹੀਂ ਸੀ।
ਹਾਂ। ਇਹਦੇ ਵਿੱਚ ਹੈਗੇ ਆ ਛੇ ਸੱਤ ਕਬੂਤਰ ਕੱਢਣ ਵਾਲੇ, ਬਾਹਰ ਬਾਜੀਓਂ ਬਾਅਦ ਕਰਦੇ ਆ।
ਠੀਕ ਹੈ, ਠੀਕ ਹੈ, ਇਹ ਡਿਸੀਜਨ ਵਧੀਆ ਲੈਤਾ। ਜੇ ਹੁਣ ਲੰਬਾ ਵਗ ਜੇ ਇੱਕ ਲੱਤ ਗਰਮੀ, ਇਹਨਾਂ ਨੇ ਕਿੱਥੋਂ ਉੱਡਣਾ ਸੀ ਹੁਣ ਲੋਚ ਗਰਮੀ ਦੇ ਵਿੱਚ ਇਹਨਾਂ ਨੇ ਬਹਿ ਜਾ ਕਰਨੀ, ਫਸ ਕੇ ਜਾਂ ਭਾਜਿਆ ਕਰਨਾ ਸੀਗਾ।
ਹਾਂ, ਬਹਿ ਜਾ ਕਰਨੇ ਹੁਣ ਇਹਨਾਂ ਨਾਲ ਦੇ ਉਹ।
ਵਿੱਚ ਬੰਦੇ ਬਾਈ ਬਾਜੀਆਂ ਹੀ ਹਰੀ ਜਾਂਦੇ ਐਤਕੀ, ਉਹਨਾਂ ਦੇ ਕਬੂਤਰ ਕੱਢੇ ਵੇ ਨਾ ਤਾਂ ਉਹ ਬੰਦ ਹੀ ਕਰਦੇ ਆ, ਬੰਦ ਕਰਕੇ ਨਵੇਂ ਕੱਢ ਲੈਣਾ ਤਾਂ ਜਮਾਂ ਸੈਟਿੰਗ ਬੈਠ ਜੇ।
ਹਾਂ, ਆਹੀ ਹਾਰਦੇ ਆ।
ਉਹੀ ਕਬੂਤਰਾਂ ਨਾਲ ਸਵਾਦ ਲਈ ਜਾਂਦੇ, ਉਹ ਹੁਣ ਕਿੱਥੋਂ ਪਾਰ ਲੱਗਦੇ ਆ ਕਬੂਤਰ। ਜਿਹੜੇ ਖਿਡਾਰੀ ਆ ਉਹਨਾਂ ਨੇ ਤਾਂ ਕੱਢ ਲਏ ਨਵੇਂ ਕਬੂਤਰ, ਤਾਂ ਹੀ ਜਿੱਤ ਜਿੱਤਣ ਲੱਗ ਗਏ।
ਹਾਂ ਹਾਂ,
ਪਹਿਲਾਂ ਹਾਰ ਗਏ ਜਿਹੜੇ ਪੰਜ ਚਾਰ ਹਾਰ ਗਏ ਬਾਜੀਆਂ, ਉਦੋਂ ਬਾਅਦ ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਨੇ ਨਾਲ ਦੀ ਨਾਲ ਹੀ ਨਵੇਂ ਛੇੜ ਤੇ ਕਬੂਤਰ।
ਨਾਲ ਦੀ ਨਾਲ ਹੀ। ਹਾਂ, ਅਸੀਂ ਵੀ ਤਾਂ ਅਸੀਂ ਐਂ ਕੀਤਾ ਹੋਣਾ, ਨਵੀਆਂ ਹੀ ਕੱਢੀਆਂ, ਪਾਣੀ ਪੂਣੀ ਲੱਗਣ ਵਾਲਾ ਵਿੱਚ ਵੀ ਐਵੇਂ ਫਾਇਦਾ ਕੀ ਹੈ ਤੂੰ ਯਾਰ, ਨਾ ਘੱਟ ਛੱਡ ਲਓ ਜੋ।
ਹੂੰ, ਘੱਟ ਛੱਡ ਲਓ ਉਹ ਜਰਾ।
ਹਾਂ, ਆਹ ਬੱਚਾ ਆਪਣਾ ਇਹ ਦੋ ਦੂਸਰਾ ਤੈਗ ਦੀ ਉਹ ਸ਼ਾਹ ਖਾ।
ਆਹ
ਹਾਂ, ਉਹਦੇ ਉਹ ਲਾਲ ਚੀਨਾ।
ਆਹੋ ਸਭ ਵਿਚਾਲੇ ਬੈਠਾ, ਇਹ ਤਾਂ ਚਾਹੇ ਲੋਚ ਛੱਡ ਦੇ ਤੂੰ,
ਹੂੰ। ਹਾਂ, ਇਹ ਹਾਂ ਇਹ ਸਿਆਣੇ ਆ ਢਾਂਗੇ ਦੇ ਵਾਲੇ।
ਤਾਂ ਹੀ ਤਾਂ ਕਹਿਣਾ ਕਬੂਤਰ ਬਹੁਤ ਚੰਗੇ ਆ।
ਇਹ ਕਹਿਰ ਦੀ ਦੋ ਦੂਸਰਾ ਇੱਥੇ ਇਹ ਮੈਂ ਨਾਲੇ ਹੁਣ ਗਾਂਹ ਛੱਡ ਲਾਂਗੇ।
ਹੂੰ, ਦੂਸਰਾ ਫਿਰ ਆਪ ਸਾਂਭਦਾ ਨੂੰ ਕੀ ਦਿੰਦੇ ਹੋ ਦੂਸਰਾਂ ਦੇ ਵਿੱਚ, ਕੀ ਦਿੰਦੇ ਹੋ?
ਹਾਂ ਹਾਂ, ਆਪਾਂ ਆਪ ਹੀ ਹੈਂ ਬਸ ਦੂਸਰ ਦੇ ਵਿੱਚ ਇਹੋ ਜਿਹਾ ਦੇਈ ਜਾਂਦੇ ਲੋਕ ਉਹ ਜਿਹਾ ਆਪਾਂ ਯਾਰ।
ਨਹੀਂ ਲੋਕ ਕਹਿੰਦਾ ਨਸ਼ਾ ਲਾਉਂਦੇ ਆ, ਨਸ਼ਾ ਲੈ ਵਿੱਚ ਬੰਦੇ ਕਹਿੰਦੇ ਨਸ਼ਾ ਲਾਉਂਦੇ ਨਸ਼ਾ ਲਾਉਂਦੇ ਆ, ਇਹਦਾ ਵੀ ਬਦਨਾਮੀ ਕਰਨ ਵਾਲੀ ਗੱਲ ਆ, ਕੋਈ ਜਵਾਕ ਲਾ ਆਉਂਦਾ ਉਹ ਜਾਂ ਸਿਆਣੇ ਬੰਦੇ ਕਾਹਨੂੰ ਲਾਉਂਦੇ ਆ।
ਨਹੀਂ ਨਹੀਂ, ਆਪਾਂ ਯਾਰ ਦੇਸੀ ਗੋਲੀ ਜਮਾ। ਹਾਂ, ਨਹੀਂ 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 ਯਾਰ, ਸਿੰਪਲ ਗੇਮ ਹੈ ਇਹਦਾ। ਹਾਂ, ਨਸ਼ੇ ਵਾਲਾ ਕਬੂਤਰ ਨਾ ਕਾਢ ਕੱਢ ਦੇ ਆਪਾਂ, ਦੂਜੀ ਬਾਜੀ ਨਹੀਂ ਉੜਦਾ, ਘਟ ਜਾਣਾ ਉਹਨੇ ਘਰੇ।
ਆ ਕੱਢਦਾ ਨਹੀਂ, ਜੇ ਇੱਕ ਵਾਰੀ ਉੱਡ ਗਿਆ ਦੂਜੀ ਬਾਜੀ ਨਹੀਂ ਉੱਡਦਾ। ਹੂੰ,
ਪੱਕਾ ਆਪਾਂ ਆਏ ਆ ਨਾ ਗੋਲੀ, ਚਲੋ ਮਾੜਾ ਮੋਟਾ ਲਾਉਂਦੇ ਆ ਲੋਕ, ਆਪਣਾ ਦੇਸੀ ਗੋਲੀ ਲਾਉਂਦੇ ਆ ਨਾ
ਦੇਸੀ
ਕਰਾ ਦੇ ਮੇਰੇ ਵਾਲੇ ਉਹੀ ਨੰਬਰ ਤੇ।
ਸਮਾਨ ਦੀਆਂ ਗੋਲੀਆਂ ਜਿਹੜੀਆਂ ਬਣਦੀਆਂ ਉਹੀ ਬਣਦੀਆਂ।
ਹਾਂ,
ਬੰਦ ਕਰਾ ਕੇ ਬਾਈ, ਆ ਫੋਨ ਤੇ ਗਾਣੇ ਚ ਲਾਈ ਬੈਠਾ ਬਾਈ, ਬੰਦ ਕਰਾਈ ਯਾਰ ਮਾੜਾ ਜਿਹਾ, ਆਹ ਗਾਣੇ ਬੰਦ ਕਰਾਈ ਕਰਾਈ ਬਾਈ ਭਰਾ ਬਣੇ।
ਗਾਣਾ ਇਹ 'ਚ ਜਿੰਨੇ ਕਬੂਤਰ ਆਏ ਆ ਆਪਣੇ ਕੋਲੇ, ਜਾਣੀ ਮੰਨ ਲਾ ਪੀਰਾਂ ਵਾਲੇ ਤੇ ਬਾਈ ਪੂਤੀ ਵਾਲੇ ਬਾਹਲੇ ਜ਼ਿਆਦੇ ਉਹੀ ਆ।
ਹੂੰ ਕਬੂਤੀ ਕੋਲ ਕਬੂਤਰ ਬਾਹਲੇ ਸਿਰਾ, ਕਬੂਤਰਾਂ ਨਾਲ ਪਿਆਰ ਬਾਹਲਾ ਬੰਦੇ ਨੂੰ ਹਨਾ, ਕਬੂਤੀ ਨੂੰ ਕਬੂਤਰਾਂ ਦੇ ਲੇਖੇ ਜ਼ਿੰਦਗੀ ਲਾ ਦੀ।
ਹਾਂ
ਉਹਦਾ ਉਹ ਡਾਕੂਮੈਂਟਰੀ ਫਿਲਮ ਜੀ ਨਹੀਂ ਬਣਦੀ ਹੁੰਦੀ ਬਾਈ, ਪੂਤੀ ਤੇ ਤਾਂ ਉਹ ਬਣਨੀ ਚਾਹੀਦੀ ਆ।
ਹਾਂ, ਉਹਦਾ ਥੋੜਾ ਜਿਹਾ ਇੱਕ ਨਾ ਵਿਚਾਰਾ ਘਰੋਂ ਠੀਕ ਠਾਕ ਕਰਕੇ ਪਹਿਲਾਂ ਉਹਦਾ ਪਹਿਲਾਂ ਬਾਜ਼ੀਆਂ ਘੱਟ ਛੱਡਦਾ ਸੀ, ਅਸੀਂ ਥੋੜਾ ਜ਼ੋਰ ਪਾਉਣ ਲੱਗੇ ਪਹਿਲਾਂ ਛੱਡ, ਕੋਈ ਗੱਲ ਨਹੀਂ।
ਉਹੀ ਗੱਲ ਆ ਵੀ ਤਾਂ ਕਰਕੇ ਆ ਡਾਕੂ ਪ੍ਰਭਜੋਤ ਬੁੜੇ ਦੇ ਨਾਂ ਤੇ ਛੱਡਦਾ ਰਿਹਾ ਪਹਿਲਾਂ ਤਾਂ ਉਹ,
ਹਾਂ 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 ਹਾਂ
ਉਹਦੇ ਨਾਲ ਪ੍ਰਭਜੋਤ ਨਾਲ ਇੱਕ ਗੱਲਬਾਤ ਸੀ ਉਹਦੀ, ਉਹ ਬਾਹਰ ਵਗ ਗਿਆ।
ਹਾਂ, ਪ੍ਰਭਜੋਤ ਉਹਨਾਂ ਨੇ ਵੀ ਪੂਰਾ ਵਿਚਾਰਿਆਂ ਨੇ ਹੈਲਪ ਕਰੀ। ਹਾਂ, ਉਹ ਬੰਦੇ ਦੀ ਮਿਹਨਤ ਬਹੁਤ ਜ਼ਿਆਦਾ ਆ ਪ੍ਰਭਜੋਤ ਦੀ,
ਨਹੀਂ ਬਹੁਤ ਬੰਦਿਆਂ ਨੇ ਮਦਦ ਕਰੀ, ਪ੍ਰਭਜੋਤ ਕੀ ਮਿਹਨਤ ਬਾਹਲੀ ਹੈ, ਬਹੁਤ ਜਿੱਤਿਆ ਬਾਈ ਪ੍ਰਭ ਪ੍ਰਭਜੋਤ ਕੇ ਬਹੁਤ ਜਿੱਤਿਆ ਬਾਜ਼ੀਆਂ, ਬਾਹਲੀਆਂ ਬਾਜ਼ੀਆਂ ਜਿੱਤਿਆ ਭਰਾਵਾ।
ਆਪ ਕਰਦਾ ਉਹ ਮਿਹਨਤ, ਜਦੋਂ ਉਹ ਆਪ ਘਰੇ ਆ ਗਿਆ ਫਿਰ ਕਬੂਤਰ ਸਿਰਾਂ ਕਰ।
ਮੈਂ ਤਾਂ ਆਪ ਸੁਣਿਆ ਹਾਂ WhatsApp ਤਾਂ ਚੱਲ ਹੁਣ ਥੋੜ੍ਹੇ ਜਿਹਾ ਮਸ਼ਹੂਰੀ ਵੱਧ ਹੋਣ ਲੱਗ ਗਈ, ਪਹਿਲਾਂ ਮਸ਼ਹੂਰੀ ਤੋਂ ਬਿਨਾਂ ਵੀ ਉਹਨਾਂ ਦਾ ਨਾਂ ਹੀ ਸੁਣਦੇ ਸੀ ਬਾਜ਼ੀਆਂ ਦੇ ਉੱਤੇ ਵੀ ਉਹ ਜਿੱਤ ਗਿਆ ਸੀ ਕੱਲ੍ਹ ਯਾਰ ਬਾਜੀ, ਬਹੁਤ ਜਿੱਤਿਆ ਬਈ ਬਾਜ਼ੀਆਂ ਪ੍ਰਭਜੋਤ ਬੁੜੇ ਕੇ।
ਹਾਂ,
ਬਣਾਉਣੀ ਆ ਆਪਾਂ ਵੀਡੀਓ ਉਹਨਾਂ ਦੀ ਵੀ ਕਦੇ,
ਉਹਨੇ ਆਉਣਾ ਗਾਂਹਲੇ ਸਾਲ, ਆਵਾਂਗੇ ਆਪਾਂ।
ਚੱਲ ਫਿਰ ਬਣਾ ਲਾਂਗੇ। ਹਜੇ ਤਾਂ ਪੂਤੀ ਦੀ ਬਾਈ ਦੀ ਵੀ ਬਣਾਉਣੀ ਆ, ਉਹਦੇ ਤਾਂ ਚੱਲ ਬਾਜੀ ਤੋਂ ਤਾਂ ਤਪੜਾਤੇ ਬਣਾਤੀ ਯਾਰ, ਉਹ ਗੱਲ ਨਹੀਂ ਬਣੀ ਸਮਾਰ ਕੇ। ਬਹੁਤ ਬੰਦਿਆਂ ਦੇ ਮੈਸੇਜ ਆਏ ਬਾਈ ਹੋਰ ਬਣਾਉਣੀ ਸੀ ਹੋਰ, ਮੈਂ ਕਿਹਾ ਯਾਰ ਬਾਈ ਟਾਈਮ ਨਹੀਂ ਸੀਗਾ, ਕਰੀਏ ਕੀ। ਕਰੋ ਜੀ ਸ਼ੌਂਕ, ਓਕੇ ਦੀ ਰਿਪੋਰਟ, ਬਹੁਤ ਵਧੀਆ ਕਬੂਤਰਬਾਜੀ ਹੈ ਬਾਈ ਦੀ।
ਮੈਂ ਮਾੜਾ।